ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ ਤੋਂ ਕਵਰ ਕਰਦੇ ਪਏ। ਕਾਫੀ ਨਗ ਵੀਰਾਂ ਕੋਲ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਵੱਡੇ ਭਰਾ ਦਾ ਨਾਮ ਰਾਜੂ ਆ। ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈ। ਮੋਬਾਈਲ ਨੰਬਰ 9478263916 ਇਹ ਵੱਡੇ ਭਾਈ ਦਾ ਨੰਬਰ ਆ। 9878448264 ਇਹ ਮੇਰਾ ਨੰਬਰ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ।
ਹਾਂ ਜੀ।
ਠੀਕ ਹੈ, ਆਪਾਂ ਪਰਸੋਂ ਚੌਥੇ ਵੀਡੀਓ ਪਾਈ ਸੀਗੀ ਕਾਫੀ ਗਾਵਾਂ ਦੀ, ਤਿੰਨ ਚਾਰ ਜਰਸੀਆਂ ਸੀਗੀਆਂ, ਵਧੀਆ ਪਸ਼ੂ ਸੇਲ ਹੋ ਗਏ।
ਹਾਂਜੀ ਵੀਰੇ। ਹਾਂ ਵੀਰੇ, ਉਹਦੇ ਵਿੱਚ ਮਤਲਬ ਜਰਸੀਆਂ ਸਾਰੀਆਂ ਹੋ ਗਈਆਂ ਸੀ, ਦੂਜੀਆਂ ਚੋਂ ਵੀ ਮਤਲਬ ਆਪਾਂ ਚਾਰ ਪੰਜ ਪਸ਼ੂ ਦੂਜੇ ਚੋਂ ਹੋ ਗਏ।
8-9 ਨਗ ਆਪਣੇ ਸੇਲ ਹੋ ਗਏ, ਵਧੀਆ ਰਿਸਪੌਂਸ ਮਿਲਿਆ।
ਹਾਂਜੀ ਹਾਂ। ਹਾਂ, ਪੂਰਾ ਵਧੀਆ ਵੀਰੇ।
ਠੀਕ ਹੈ, ਅੱਜ ਆਪਾਂ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਭਰਾ ਸੂੰਦੀ ਹੈ?
ਇਹ ਵੀਰੇ ਪਹਿਲਾ ਸੂਆ ਸੂੰਦੀ ਆ।
ਠੀਕ ਹੈ।
ਤੇ ਮੰਨ ਕੇ ਚੱਲੋ ਇੱਕ ਮੇਨ ਖਾਸੀਅਤ ਆ, ਮੈਂ ਪਹਿਲਾਂ ਹੀ ਦੱਸਦਾ, ਸਾਰੀਆਂ ਬੱਸੀਆਂ ਦੰਦਾਂ 'ਚ ਨੇ।
ਠੀਕ ਹੈ, ਖੀਰੀਆਂ ਜਾਂ ਦੋਂਦੀਆਂ?
ਹਾਂ, 2 ਤੋਂ ਲੈ ਕੇ 4 ਦੰਦ ਤੱਕ ਨੇ ਸਾਰੀਆਂ ਬੱਸੀਆਂ।
ਠੀਕ ਹੈ, ਮੰਨ ਲਾ ਫਸਟ ਨਵੀਂ ਜਨਰੇਸ਼ਨ ਆ ਜਾਂ।
ਹਾਂ, ਆਪਾਂ ਨਵਾਂ ਜਨਰੇਸ਼ਨ ਆ ਸਾਰੀ, ਠੀਕ ਆ।
ਠੀਕ ਹੈ।
ਆਹ ਜੋੜਾ ਆਪਾਂ ਮਤਲਬ ਇਕੱਠਾ ਲਿਆ ਹੈਗਾ, ਉਹ ਤੁਹਾਨੂੰ ਤੋੜ ਕੇ ਬਾਹਰ ਵੀ ਦਿਖਾਵਾਂਗੇ। ਇਹ ਬੱਚੀ 4 ਦੰਦ ਆ, ਪਹਿਲਾ ਸੂਆ ਸੂਰੀ ਆ, ਮਾਂ ਦਾ ਰਿਕਾਰਡ ਆ 30-32 ਲੀਟਰ ਦਾ।
ਠੀਕ ਹੈ, ਕਿਆ ਇੱਕ ਦਿਨ ਕੱਢਦੀ ਪਈ ਆ ਜੇ?
ਹਜੇ ਵੀਰੇ ਇਹ ਮੰਨ ਕੇ ਚੱਲ ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਜੇ ਲਊਗੀ 7-8 ਦਿਨ, ਵੱਧ ਵੀ ਉੱਪਰ ਵੀ ਲਿਜਾ ਸਕਦੇ ਇੱਕ ਦੋ ਦਿਨ।
7-8 ਕੁ ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਬੰਦਾ ਪੇਮੈਂਟ ਲਾਵੇ ਜੇ?
ਦੇਖ ਵੀਰੇ, ਮੰਨ ਲਾ ਬਰੀਡ ਕਰੈਕਟਰ ਦੱਸਦੇ ਨੇ ਬੱਚੀ ਦੇ, ਠੀਕ ਆ। ਬਾਕੀ ਆਪਾਂ ਰਿਕਾਰਡ ਹੈਗਾ ਇਹਨਾਂ ਦਾ ਦੱਸਦਾ ਗਾ। ਮੰਨ ਲਾ ਦੁੱਧ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲੇ ਵੀ 25 ਤੋਂ 30 ਦੇ ਵਿਚਾਲੇ ਦਊ,
25 ਮੰਨ ਕੇ ਬੰਦਾ ਲੈ ਲੇ, ਪਲੱਸ ਪਾ ਦੂਗੀ।
25 ਤੋਂ ਬਾਹਰ ਬਾਹਰ ਦੇਣੀ ਆ। ਹਾਂ ਜੀ, ਹਾਂ।
ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਵੀਰੇ ਨਾਰਮਲ ਹੋਊਗੀ। ਰੇਂਜ ਮੰਨ ਕੇ ਚੱਲ ਮੈਂ ਦੱਸ ਦੇਣਾ ਵੀ 60 ਤੋਂ ਲੈ ਕੇ 90 ਤੱਕ ਹੋਣੀ ਆ।
ਸਾਰੀਆਂ 60 ਤੋਂ 90 ਦੇ ਵਿੱਚ ਹੀ ਹੈ।
ਹਾਂ, ਵਿੱਚ ਵਿੱਚ ਆਉਣੀ ਅਗਲਾ ਐਂ ਕਹਦੇ ਵੀ ਸਵਾ ਦਾ ਡੇਢ ਆ ਦੇ ਦੇ ਵੀਰੇ ਬੱਸੀਆਂ ਨੇ ਸੂਣਾ ਦਸਾਂ ਦਸਾਂ ਦਿਨਾਂ ਨੂੰ। ਕੋਈ ਬੰਦਾ ਫਾਰਮ ਵਾਲਾ ਸਾਂਭ ਲੇ, ਨਵਾਂ ਫਾਰਮ ਸਟਾਰਟ ਕਰਨਾ ਜੀ ਹੈ ਨਾ, ਉਹਦੇ ਲਈ ਸੁਨਹਿਰੀ ਮੌਕਾ ਹੈਗਾ, ਆਪਣਾ ਕਨੈਕਟ ਕਰੂ, ਆਪਾਂ ਉਹੀ ਪੂਰੇ ਭਾਅ ਨਾਲ ਦਵਾਂਗੇ ਜੋੜਾ।
ਠੀਕ ਹੈ, ਪਹਿਲਾ ਨੰਬਰ ਤੋਰਿਓ ਬਾਹਰ ਨੂੰ ਜੀ। ਸੋ ਵੀਰੋ ਰੇਟ ਆ ਦਾ ਵੀਰ ਨੇ ਐਂਟ ਜਾਂ ਤੁਹਾਨੂੰ ਦੇਤਾ, 60 ਤੋਂ 90 ਦੇ ਵਿੱਚ ਰੇਟ ਆ ਸਾਰੇ, ਕੋਈ 1.25 ਲੱਖ 1.5 ਲੱਖ।
ਹਾਂ ਤੂੰ
ਤੇ ਬਾਕੀ ਵੀਰ ਦੀਆਂ ਮੰਨ ਕੇ ਚਲੋ ਜਾਨਵਰ ਵੀ ਕਲੈਕਸ਼ਨ ਬਹੁਤ ਚੰਗੀ ਆ, ਬਲੱਡ ਦੇ ਵਿੱਚ ਜਾਨਵਰ ਤੁਹਾਨੂੰ ਮਿਲਣਗੇ ਸਾਰੇ, ਕੋਈ ਇਹ ਨਹੀਂ ਵੀ 7ਵਾਂ 8ਵਾਂ ਸੂਆ ਤੇ ਬਰੀਡ ਮਿਲਦੀ ਵੀ ਹੈ ਨਾਲ ਪਲੱਸ ਤੇ ਦੁੱਧ ਬਿਊਟੀ ਸਾਰਾ ਕੁਛ ਆ। ਤੇ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਕਿਆ ਬਾਤ ਆ, ਜਿੰਦ ਜਾਨ ਤੇ ਕੱਦ ਕਾਠ ਬਹੁਤ ਜ਼ਿਆਦੇ ਆ। ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੇ ਬਿਲਕੁਲ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ।
ਚੱਲ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਬੱਚੀ ਆ। ਮੂੰਹੋਂ ਆ ਗਈ ਵੀਰ ਚੌਗੀ, ਇਹ ਦੰਦੋਂ ਚੌਗੀ ਆ ਤੇ ਸੂਣ ਦੇ ਵਿੱਚ ਲਗਭਗ ਹਫਤਾ ਮੰਨ ਜੇ ਬੰਦਾ ਨਾ।
ਹਾਂ, ਚਾਰ ਦੰਦ ਵੀਰੇ, ਫੇਸ ਕੁਆਲਿਟੀ ਦਾ। ਹਾਂ ਵੀਰੇ, ਹਫਤੇ ਤੋਂ 10-10 ਦੇ ਵਿੱਚ ਦੇ ਵਿਚਾਲੇ ਸੂਗੀ।
ਠੀਕ ਹੈ, ਸੋ ਬੱਚੀ ਮੂੰਹ ਧਰ ਗਿਆ ਜਮਾ, ਕਿਆ ਬਾਤ ਆ, ਘੜੀ ਵੀ ਰੱਬ ਦਾ ਇੱਕ ਨਗੀਨਾ ਜਮਾ, ਇਹ ਦਿਨ ਕੁਝ ਲੈਂਦੀ ਆ, ਪੂਰੀ ਸਾਫ ਸੁਥਰੀ। ਤੇ ਬਾਕੀ ਗੱਲ ਵੀਰ ਦੇ ਰੇਟ ਬਹੁਤ ਜੈਨੂਅਨ ਆ, 60 ਤੋਂ 90 ਦੇ ਵਿੱਚ ਹੀ ਰੇਟ ਆ ਸਾਰੇ, ਤੇ ਕੋਈ ਫਾਲਤੂ ਵੀਰ ਦਾ ਪੈਸਾ ਨਹੀਂ। ਕਹਿੰਦਾ ਜਿਹੜਾ ਘਰੇ ਆ ਗਿਆ ਮੰਨ ਕੇ ਚੱਲ ਆਪਾਂ ਦੇ ਕੇ ਤੋਰਾਂਗੇ,
ਹਾਂ ਵੀਰੇ, ਦੇ ਕੇ ਮੋੜਾਂਗੇ, ਚਾਹੇ ਆਪਾਂ ਨੂੰ ਮੰਨ ਕੇ ਚਲੋ ਜੋੜਾ ਲੈਣਾ ਕੱਲੀ ਲੈਣੀ ਹੈ, ਚਾਹੇ ਥੋੜੀ ਤੋਂ ਥੋੜੀ ਕਮਾਈ ਹੋਵੇ, ਮੋੜ ਦੇਣੀ।
ਕੋਈ ਇਹ ਨਾ ਕੰਮ ਹੋਵੇ ਵੀ ਗਾਂ ਇੱਕ ਪਸੰਦ ਆ ਜੇ ਬੰਦੇ ਤੇ ਗਾਹਕ ਚਾਰ ਖੜੇ ਆ, ਆਪਾਂ ਕਹੀਏ ਬਈ ਤੂੰ ਇੱਧਰ ਜਾ, ਇੱਧਰ ਜਾ।
ਨਹੀਂ ਨਹੀਂ ਵੀਰੇ, ਉਹ ਕੰਮ ਜਮਾ ਨਹੀਂ ਆਪਣਾ। ਪਹਿਲਾਂ ਜਰਸੀ ਦੀ ਵੀਡੀਓ ਪਾਈ ਹੈ ਤੇ ਕਿਹਾ ਸੀ ਨਾ ਵੀ ਉਹਦੇ ਪਿੱਛੇ ਲੜਾਈਆਂ ਹੋਣਗੀਆਂ, ਪਰ ਆਪਾਂ ਜਿਹੜੇ ਬੰਦੇ ਨੇ ਇੱਕ ਵਾਰੀ ਹਾਂ ਕਹਿਤੀ, ਉਹਨੇ ਸਾਈ ਵੀ ਨਹੀਂ ਪਾਈ ਸੀ, ਉਹਦੇ ਘਰੇ ਗਈ ਆ।
ਠੀਕ ਹੈ, ਠੀਕ ਹੈ। ਨਹੀਂ, ਜਾਇਜ਼ ਗੱਲ ਆ ਜਮਾਂ, ਕਿਉਂਕਿ ਇਹ ਚੀਜ਼ ਆਪਾਂ ਕਿਹੜਾ ਇੱਕ ਵੇਚਣੀ, ਜੱਦੀ ਪੁਸ਼ਤੀ ਕਿੱਤੇ ਬਣਿਆ ਵਾ ਆਪਣਾ, ਹਨਾ, ਰੁਜ਼ਗਾਰ ਬਣਿਆ ਵਾ, ਤਾਂ ਗਾਹਕ ਦੀ ਕਦਰ ਕਰੋ ਉਹਦੇ ਵਿੱਚ।
ਹਾਂਜੀ ਆਪਾਂ ਹਾਂ ਹਾਂ ਆਪਾਂ ਡੇਲੀ ਉਹ ਕੰਮ ਕਰਦੇ ਹਾਂ ਜੀ। ਹਾਂ ਹਾਂਜੀ ਹਾਂ।
ਤੇ ਚੀਜ਼ ਵੀ ਪੂਰੀ ਸਾਫ਼ ਸੁਥਰੀ। ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਸੋਹਣਾ ਟੌਪ ਕਲਾਸ ਆਪਾਂ ਜਾਨਵਰ ਦਿਖਾਇਆ। ਸੋ ਅੱਗੇ ਹੁਣ ਆਪਾਂ ਦੂਜੇ ਨੰਬਰ ਵਾਲੇ ਬਾਰੇ ਗੱਲ ਕਰਾਂਗੇ। ਤੇ ਅੱਗੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ ਜੀ।
ਹਾਂ, ਇਹਨੂੰ ਵੀ ਬਾਹਰ ਖੋਲੋ, ਇਹ ਵੀ ਬਾਹਰ ਖੋਲ ਕੇ ਤੋਰ ਕੇ ਦਿਖਾਉਣਾ ਵੀਰੇ। ਇਹ ਦੇਖ, ਚਾਰ ਦੰਦ ਤੋਂ ਛੇ ਦੰਦ ਹੋ ਰਹੀ ਆ। ਇਹਨੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀ 26 27 ਕਿਲੋ ਦੁੱਧ ਪਾਇਆ।
ਠੀਕ ਹੈ। 26 27 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਹਫਤਾ ਲੈ ਜੂ ਹਨਾ।
ਹਾਂ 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 ਹਾਂ, ਤਾਂ ਕਹਿ ਨੂੰ ਚਾਹੀਦੇ ਪਹਿਲਾਂ ਕਹਿੰਦੇ, ਕਿਉਂਕਿ ਦੰਦਾਂ ਚਾਹੇ ਚਾਰ ਦੰਦ ਤੋਂ ਛੇ ਦੰਦ ਹੋ ਰਹੀ ਆ, ਪਰ ਆਪਾਂ ਮਾਲਕਾਂ ਨੇ ਜਿਵੇਂ ਰਿਕਾਰਡ ਦਿੱਤਾ ਹੈਗਾ ਵੀ ਦੂਜਾ ਸੂਆ ਸੂੰਦੀ ਆ, ਠੰਡੀ ਸੀਲ ਪੂਰੀ ਆ ਤੇ ਥਣ ਬਹੁਤ ਸੋਹਣਾ, ਹੱਥੀ ਚਵਾਈ ਆ, 26 27 ਲੀਟਰ ਪਾਇਆ ਹੋਇਆ।
ਠੀਕ ਹੈ, ਠੀਕ ਹੈ, ਠੀਕ। ਜਿਵੇਂ ਮੰਨ ਕੇ ਚਲੋ ਥੋੜਾ ਮੌਸਮ ਤਬਦੀਲੀ, ਹੁਣ ਗਰਮੀ ਵਾਲੇ ਪਾਸੇ ਜਾਣਾ, ਉਸ ਹਿਸਾਬ ਨਾਲ ਬੰਦਾ ਕਿੰਨਾ ਗੈਸ ਲਾ ਕੇ ਚੱਲੇਗਾ।
ਲੈ ਵੀਰੇ, ਦੋਨੇ ਬੱਚੀਆਂ 25 ਤੋਂ 30 ਦੇ ਵਿਚਾਲੇ ਲੈ ਜਾਣਾ, ਆਪਾਂ ਉਨੇ ਹੀ ਕਹਿੰਦੇ, ਜਿੰਨਾ ਕਹਿੰਦੇ ਆ ਮਾਲਕ ਉਨੇ ਹੀ ਦੇ ਦੇ ਚਾਹੇ। ਪਰ ਬੋਡੀ weight ਦੇਖੋ ਬੱਚੀ ਦਾ, ਅੰਗ ਪੈਰ, ਬਰੀਡ ਕਰੈਕਟਰ ਦੇਖੋ।
ਠੀਕ ਹੈ। ਚੌਗੀ ਆ ਹੁਣ, ਸਿੱਗੀ ਹੋ ਰਹੀ ਹੈ।
ਹਾਂਜੀ ਹਾਂ, 4 ਤੋਂ 6 ਹੋ ਰਹੀ ਹੈ।
ਸੋ ਦੂਸਰਾ ਸੂਆ ਵੱਛੀ ਸੂੰਦੀ ਪਈ ਆ।
ਬਾਕੀ ਲੰਮੀਆਂ ਲੰਮੀਆਂ ਬੱਸੀਆਂ ਕੱਦ ਕਾਠ ਵਾਲੀਆਂ।
ਸੋ ਪੂਰਾ ਵਧੀਆ ਆਪਾਂ ਨਵਾਂ ਜਨਰੇਸ਼ਨ ਤੁਹਾਨੂੰ ਦਿਖਾਉਂਦੇ ਪਏ ਆ। ਤੇ ਸੈਕਿੰਡ ਲੈਕਟੇਸ਼ਨ ਦੇ ਵਿੱਚ ਆ, ਦੂਸਰਾ ਸੂਆ ਸੂਣ ਦੇ ਵਿੱਚ ਹਫਤਾ ਲਗਭਗ ਬਾਕੀ ਪਿਆ ਇਹਦਾ। ਦੁੱਧ ਤੁਸੀਂ ਆਉਣ ਵਾਲੇ ਮੌਸਮ ਦੇ ਅਕੋਰਡਿੰਗ ਇਹਨੂੰ 25 ਤੋਂ 26 ਲੀਟਰ ਮੰਨ ਕੇ ਪਰਚੇਸ ਕਰ ਸਕਦੇ ਹੋ। ਚੰਗੀ ਕੇਅਰ ਕਰਾਂਗੇ, ਆਪਣਾ ਫੋਗਰ ਵਗੈਰਾ ਸਿਸਟਮ ਉਹਦਾ 26 27 ਤੇ 25 26 25 26 ਤੇ ਨਾਰਮਲ ਆਰਾਮ ਨਾਲ ਚੱਲਣਾ। ਘੁਮਾ ਦੇ ਵੀਰ ਬਾਹਰ ਨੂੰ। 25 26 ਕਿਲੋ ਨੇ ਪਾ ਦੇਣਾ। ਤੇ ਬਾਕੀ ਪਸਲੀਆਂ ਵਗੈਰਾ ਦੇਖੋ ਦਿਖਾਈ ਦਿੰਦੇ ਆ, ਪਤਲੀ ਸਕਿਨ ਦੇ ਵਿੱਚ, ਕੋਈ ਇਹ ਨਹੀਂ ਗੱਲ ਵੀ ਮੋਟਾ ਪਾਣਾ ਇਹਦੇ ਉੱਪਰ, ਕੱਲੀ ਡਾਈਟ ਦੇ ਕੇ ਮੋਟੀ ਕਰੀ ਹੋਵੇ। ਤੇ ਬਾਕੀ ਸਾਫ ਸੁਥਰੀ ਆ। ਤੇ ਲੇਵਾ ਦੇਖੋ ਕਿਆ ਬਾਤ ਆ, ਅੰਗ ਢੰਗ ਵੱਛੀ ਦੇ ਬਹੁਤ ਚੰਗੇ ਆ, ਪੂਰੀ ਸਾਫ ਸੁਥਰੀ। ਸੋ ਚੰਗੇ ਬਲੱਡ ਦੇ ਵਿੱਚ ਆ ਜਿਹੜੇ ਦੂਜੇ ਨੰਬਰ ਆਪਾਂ ਤੁਹਾਨੂੰ ਵੱਛੀ ਦਿਖਾਈ ਆ, ਤੇ ਬਿਲਕੁਲ ਸਾਫ ਸੁਥਰਾ ਥਣਾਂ ਤੇ ਸਪੇਸ ਵਗੈਰਾ ਚੰਗੀ ਆ। ਤੇ ਅੱਗੇ ਬਾਈ ਜੀ ਆਪਾਂ ਤੀਜੇ ਨੰਬਰ ਜਿਹੜੀ ਵੱਛੀ ਦੀ ਗੱਲ ਕਰਦੇ ਹਾਂ ਜੀ।
ਇਹ ਚਾਰ ਦੰਦ ਹੈ ਜੀ, ਪਹਿਲਾ ਸੂਆ ਸੂਰੀ ਆ, ਹਜੇ ਮੰਨ ਕੇ ਚੱਲੋ 8-9 ਦਿਨ ਲੈ ਜੂਗੀ, ਮਾਲਕਾਂ ਨੇ 10 ਦਿਨ ਕਿਹਾਗਾ।
ਠੀਕ ਆ,
ਹਾਂ, ਅੱਜ ਦੂਜਾ ਦਿਨ ਆਪਣੇ ਘਰੇ।
ਠੀਕ ਆ।
ਪਹਿਲਾ ਸੂਆ ਸੂਰੀ ਹੈ, ਚਾਰ ਦੰਦ ਮੂੰਹ ਆ।
ਪਹਿਲਾ ਸੂਆ, ਚਾਰ ਦੰਦ ਸੂਰੀ ਆ, 8-9 ਦਿਨ ਬਾਕੀ ਪਏ ਆ।
ਹਾਂ, ਹੱਥੀ ਚਵਾਈ ਵਾਲਾ ਥਣ ਮੇਨ ਚੀਜ਼ ਵੀਰੇ, ਜਿਵੇਂ ਮੰਨ ਲਾ ਨਾ ਬਰੀਡ ਚ ਬੱਚੀਆਂ ਨੇ, ਆਹ ਚੀਜ਼ ਦੇਖੋ, ਠੰਡੀਆਂ ਹਾਂ ਪੂਰੀ ਐ, ਹੱਥੀ ਚਵਾਈ ਵਾਲਾ ਥਣ ਸਾਰੀਆਂ ਬੱਚੀਆਂ ਦੇ।
ਠੀਕ ਹੈ,
ਕਈ ਵਾਰੀ ਫਾਰਮ ਦੀ ਸਟਾਰਟਿੰਗ ਕਰਨੀ ਹੈ ਵੀਰ ਨੇ ਵੀ ਹੱਥੀ ਚਵਾਈ ਵਾਲਾ ਥਣ ਪੂਰਾ ਸੋਹਣਾ।
ਠੀਕ ਹੈ। ਕਿੰਨਾ ਦੁੱਧ ਪਾ ਮੰਨ ਕੇ ਚੱਲੇ ਬੰਦਾ ਇਹ ਤਾਂ?
ਦੁੱਧ ਵੀਰੇ ਮੰਨ ਕੇ ਚੱਲ ਉਹ ਕਹਿਣ ਵਾਲੀਆਂ ਗੱਲਾਂ ਨਹੀਂ, 20 ਤੋਂ ਲੈ ਕੇ 25 ਮੰਨ ਲੈ ਇਹਨੂੰ।
ਆਪਾਂ ਮੰਨ ਕੇ ਚੱਲੇ 22 ਦੇ ਟੇਕ ਕੇ ਚੱਲੂਗੀ।
ਹਾਂ ਬਾਈ ਹਾਂ, ਟਿਕ ਕੇ ਚੱਲੂ ਵੀਰੇ, 20 ਤੋਂ ਪਲੱਸ ਪਲੱਸ ਚੱਲਣਾ। ਹੁਣ ਮੈਂ ਇਹਨੂੰ ਵੀ 25 30 ਕਹਿਦਾ, ਉਹ ਆਪਣੇ ਕੋਲੇ ਗੱਲਾਂ ਨਹੀਂ ਹੈਗੀਆਂ।
ਠੀਕ ਹੈ। ਜੇ ਆਪਾਂ ਕਹਿੰਦੇ ਆ ਵੀ ਮਰੂਤੀ ਦਾਅਵਾ ਕਰਦੇ 22 ਦੀ ਐਵਰੇਜ ਆ, ਪਰ ਰੋਡ ਤੇ 20 ਦੀ ਐਵਰੇਜ ਦਿੰਦੀ ਆ ਉਹ, ਵੀ 20 ਦੀ 20 22 ਦੀ ਐਵਰੇਜ ਦੇ ਦੂਗੀ ਇਹ।
ਹਾਂ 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 ਵੀਰੇ, ਬਸ ਹਾਂ, ਉਹ ਐਵਰੇਜ ਹੈ।
ਤੋਰ ਦਿਓ ਵੀਰੇ ਨੂੰ ਵੀ। ਸੋ ਵੀਰੋ ਤੀਜੇ ਨੰਬਰ ਵਾਲੀ ਵੱਛੀ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਫੇਸ ਕੁਆਲਿਟੀ ਵਗੈਰਾ ਚੰਗੀ, ਜਿੰਦ ਜਾਨ ਬਰੀਡ ਦੇ ਵਿੱਚ ਆ। ਕੁਝ ਕੁ ਦਿਨ ਬਾਕੀ ਆ, 21 22 ਲੀਟਰ ਦੁੱਧ ਦੇਣੇ ਐਵਰੇਜ ਆਪਾਂ ਨੂੰ ਨਾਰਮਲ ਆਰਾਮ ਨਾਲ ਦੇਣੀ ਆ। ਤੇ ਬਾਕੀ ਵੱਛੀ ਦੇ ਸਾਈਨਿੰਗ ਵਗੈਰਾ ਦੇਖੋ, ਫੇਸ ਕੁਆਲਿਟੀ ਤੇ ਚਮਕ ਧਮਕ ਪੂਰੀ ਹੈ, ਕਿ ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ। ਸੋ ਲੇਵਾ ਵਗੈਰਾ ਦੇਖੋ, ਬਿਲਕੁਲ ਕੰਪੈਕਟ ਜਿਹੜੇ ਟਾਈਪ ਦਾ ਇਹਦੇ ਅਡਰ ਲੱਗਿਆ, ਲਗਭਗ ਆਪਾਂ ਇਸ ਤੋਂ 8 ਤੋਂ 10 ਸੂਏ ਦੁੱਧ ਪੀ ਕੇ ਵੀ ਇਹ ਵੱਛੀ ਲੇਵਾ ਤੋੜਨ ਵਾਲੀ ਹੈ ਨਹੀਂਗੀ। ਇਹ ਸੀਗੀ ਤੀਜੇ ਨੰਬਰ ਤੇ ਵੱਛੀ। ਤੇ ਅੱਗੇ ਆਪਾਂ ਚੌਥੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ?
ਇਹ ਪਹਿਲਾ ਸੂਆ ਸੂਰੀ ਹੈ ਵੀਰੇ, ਦੋ ਦੰਦ ਦਾ ਮੂੰਹ।
ਦੋ ਦੰਦ ਮੂਹਰੇ, ਦੰਦ ਪੱਟ ਕੇ ਚੈੱਕ ਆਪਣੇ।
ਹਾਂ, ਦੰਦ ਵੀਰੇ ਦਿਖਾ ਵੀ ਦਿੰਦਾ। ਨਿੱਕੂ ਪੁੱਤਾ ਮਾੜਾ ਦੰਦ ਦਿਖਾ। ਆਪਾਂ ਉਹ ਗੱਲ ਨਹੀਂ ਹੈਗੀ, ਆਪਾਂ ਦਿਖਾਉਣੇ ਸੀਗੇ, ਬਾਕੀਆਂ ਦੇ ਵੀ ਦਿਖਾ ਦਾਂਗੇ ਚਾਹੇ ਮੰਨ ਲਾ।
ਠੀਕ ਹੈ।
ਇਹ ਦੋ ਦੰਦ ਆ ਇਹਦੇ ਨਾਲ। ਬਾਕੀ ਠੰਡੀ ਸੀ ਵੀਰੇ, ਦੇਖਾ।
ਦੋ ਦੰਦ ਬੱਚੀ, ਪਲੂਣ ਪਹਿਲਾ ਸੂਆ ਹਨਾ?
ਪਹਿਲਾ ਸੂਆ ਸੂੰਦੀ ਆ, ਐ ਲਿਓਟੀ ਸੋਹਣੀ ਤਿਆਰ ਕਰਦੀ ਆ, ਠੰਡੀ ਸੀ ਪੱਟੀ ਕਰ ਆ ਜਾ।
ਪੱਟੀ ਮੜੇ ਦੰਦ ਕਰਾ ਚੈੱਕ ਕਰਾ ਦਈਏ ਆਪਾਂ ਦੰਦ। ਸੋ ਵੀਰੋ, ਦੰਦ ਦੇਖ ਸਕਦੇ ਹੋ, ਬਿਲਕੁਲ ਜੈਨੂਅਨ ਦੋ ਦੰਦ, ਦੋਗੇ ਦੰਦ ਹਜੇ ਕੱਢੇ ਨੇ ਹਨਾ?
ਹਾਂਜੀ, ਹਾਂ।
ਬਸ ਠੀਕ ਹੈ ਵੀਰੇ, ਓਕੇ।
ਬਸ ਉਹੀ ਹੈ ਵੀਰੇ, ਚਾਰ ਦੰਦ ਦੋ, ਜਿਵੇਂ ਤੁਹਾਨੂੰ ਕਿਹਾ ਜਿਹੜੀ ਚੀਜ਼ ਉਹ ਨਹੀਂ ਹੋਊ।
ਕੈ ਦਿਨ ਕੱਢਦੀ ਪਈ ਇਹ?
ਇਹ ਵੀ ਲਊ ਵੀਰੇ 7-8 ਦਿਨ ਬੱਸੀ।
ਸੋ 7-8 ਦਿਨ ਦੀ ਡਿਲੀਵਰੀ ਦੇ ਵਿੱਚ ਬਾਕੀ ਪਏ ਆ।
ਤੋਰ ਦੇ
ਇਹ ਤੇ ਵੀਰ ਕਿੰਨੀ ਮੰਨ ਕੇ ਚਲੋ ਪੇਮੈਂਟ ਲਾਵੇ ਵੀ ਕਿੰਨੇ ਦੁੱਧ ਵਾਲੇ ਆਪਾਂ ਬੈਡ ਖਰੀਦਦੇ ਪਏ ਆ?
ਵੀਰੇ ਦੇਖ, ਇਹਦੀ ਨਾ ਪਤਾ ਕੀ ਚੀਜ਼ ਆ, ਹਜੇ ਕੱਚੀ ਕੱਚੀ ਆ ਬੱਸੀ। ਜਿੱਦੇ ਇਹਨੇ ਦਿਨਾਂ ਤੇ ਆਉਣਾ ਉਦੋਂ ਇਹਨੇ ਆਪਦੀ ਮਿਲਕ ਕਪੈਸਿਟੀ ਦਾ ਦੱਸਣਾ ਵੀ ਮੈਂ ਕਿੰਨਾ ਦੁੱਧ ਪਾਉਂਗੀ।
ਠੀਕ।
ਪਰ ਇਹਦਾ ਰੇਟ ਬਹੁਤ ਜੈਨੂਅਨ ਆ ਜੇ ਅੱਜ ਬੰਦਾ ਲਊਗਾ।
ਕੀ ਰੇਟ ਹੈ ਜੀ ਅੱਜ?
ਮੰਨ ਕੇ ਚੱਲੋ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ, 60 ਤੋਂ 90 ਦੇ ਵਿੱਚ ਹੀ ਹੈ।
ਹਾਂਜੀ, ਹਾਂ।
ਸੋ 60 ਤੋਂ 90 ਦੇ ਵਿੱਚ ਰੇਟ ਆ, ਮੂੰਹੋਂ ਦੋ ਦੰਦ ਆ, ਦਿਨ ਕੁਝ ਸੂਣ ਚ ਵੱਛੀ ਲੈਂਦੀ ਪਈ ਆ ਤੇ ਸਾਫ ਸੁਥਰਾ ਲੇਵਾ, ਬਰੀਡ ਕੁਆਲਿਟੀ ਦਾ ਕਿਆ ਬਾਤ ਆ, ਫੱਟੇ ਚੱਕਾ ਜਾਵਾ ਇਹ ਤੇ ਦੋ ਦੰਦ ਆ ਬਿਲਕੁਲ ਜੈਨੂਅਨ। ਤੇ ਜਿਹੜੇ ਮੰਨ ਕੇ ਚਲੋ ਜਿਵੇਂ ਹੁਣ ਮੂਹਰੇ ਅੱਗੇ ਸੀਜ਼ਨ ਬਦਲ ਹੀ ਹੁੰਦਾ ਪਿਆ, ਜਿਵੇਂ ਆਪਣਾ ਹਾੜੀ ਦਾ ਸੀਜ਼ਨ ਆਉਂਦਾ ਪਿਆ, ਉਸ ਅਕੋਰਡਿੰਗ ਤੇ ਆਪਣੇ ਘਰੇਲੂ ਘਰਾਂ ਦੇ ਵਿੱਚ ਸੂਟ ਕਰਨ ਵਾਲੀ ਚੀਜ਼ਾਂ ਰੇਂਜ ਦੇ ਹਿਸਾਬ ਵੀ ਹਨਾ, ਤੇ ਬਾਕੀ ਬਾਡੀ weight ਦੇ ਹਿਸਾਬ ਨਾਲ ਵੀ ਹਨਾ, ਜਿਵੇਂ ਵੀ ਦੁੱਧ ਪੀਣੇ ਮਤਲਬ ਦੇ ਬੜਾ ਜਿਹੜਾ ਆਪਾਂ ਤੁਹਾਨੂੰ ਦਿਖਾਈਆਂ ਸੀਗੇ ਚੌਥੇ ਨੰਬਰ ਤੇ।
ਹਾਂਜੀ, ਹਾਂ। ਹਾਂਜੀ, ਹਾਂ। ਹਾਂਜੀ,
ਤੇ ਵੀਰੇ ਲਾਸਟ ਪੰਜਵੇਂ ਨੰਬਰ ਦੀ ਵੱਛੀ ਦੇਖੀ ਜਾਂਦੇ ਆਪਾਂ ਜੀ,
ਇਹ ਵੀ ਦੋ ਦੰਦ ਆ ਵੀਰੇ, ਇਹ ਮੰਨ ਕੇ ਚੱਲੋ ਵੀ 12 ਤੋਂ 15 ਦਿਨ ਲਊ ਇਹ।
ਥੋੜੀ ਕੱਚੀ ਹੈ ਨਾ।
ਹਾਂ, ਇਹ ਮੇਰਾ ਵੀਰ ਕੋਈ ਟ੍ਰਾਂਜੈਕਸ਼ਨ ਦਾ ਇੱਕ ਗੱਟਾ ਪਾਉਣ ਦਾ ਸ਼ੌਂਕੀ ਹੋਇਆ, ਮਤਲਬ ਸਾਂਭਣ ਵਾਲਾ ਹੋਇਆ ਵੀ ਆਪਦੇ ਘਰੇ ਸਵਾਉਣੀ ਆ।
ਠੀਕ ਹੈ,
ਐ ਠੰਡੀ ਬਰਫ਼ ਵਰਗੀ ਆ ਬੱਸੀ, ਥਣ ਬਹੁਤ ਸੋਹਣਾ ਕੱਢੂਗੀ, ਹੱਥਾਂ ਦੀ ਚਵਾਈ ਵਾਲਾ। ਕੱਦ ਕਾਠ ਤੁਸੀਂ ਦੇਖ ਲਓ ਵੀ ਮੇਰੀ 6 ਫੁੱਟ ਹਾਈਟ ਆ, ਉਸ ਹਿਸਾਬ ਨਾਲ ਅੰਦਾਜ਼ਾ ਕਰ ਲਓ, ਠੀਕ ਆ।
ਠੀਕ ਹੈ,
ਤੇ ਬੱਸੀ ਬਰੀਡ 'ਚ ਬਹੁਤ ਜ਼ਿਆਦਾ ਆ, ਦੋ ਦੰਦ ਮੂੰਹੋਂ ਰਹਿਣ ਵਾਲਾ। ਇੱਕ ਗੱਟਾ ਟ੍ਰਾਂਜੈਕਸ਼ਨ ਦਾ ਪਾਲੇ ਮੰਨ ਕੇ ਚਲੋ 30-35 ਹਜ਼ਾਰ ਰੁਪਏ ਵਧਣ ਵਾਲੀ ਹੈ ਜਿਹਨੇ ਬੱਚਾ ਧਰਨਾ।
ਦੋ। ਠੀਕ ਹੈ।
ਹਾਂ, ਦੁੱਧ ਵੀਰੇ ਮਦਰ ਮਿਲਕ ਰਿਕਾਰਡ ਦਾ ਮਤਲਬ 30-35 ਕਿਲੋ ਇਹਦਾ ਵੀ।
ਇਹਦਾ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ? 20 ਤੋਂ ਪਾਰ ਵਾਲੀ ਹੈਗੀ ਆ,
ਵੀਰੇ 25 ਤੋਂ ਬਾਹਰ ਵਾਲੇ ਦੁੱਧ ਦਊਗੀ, ਹਜੇ ਇਹ ਕੱਚੀ ਆ ਵੀਰੇ, 15 ਦਿਨ ਦੀ ਕੱਚੀ ਆ ਇਹ।
ਸਮਝ ਘੱਟ ਆਉਂਦੀ ਹੈ ਥੋੜੀ ਹੈ।
ਹਾਂ, ਸਮਝ ਤਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਇਹ ਤਾਂ ਇੱਕ ਗੱਟਾ ਟ੍ਰਾਂਜੈਕਸ਼ਨ ਦਾ ਖਾ ਕੇ ਫਿਰ ਇਹਨੇ ਰੰਗ ਦਿਖਾਉਣੇ ਆ।
ਠੀਕ ਹੈ। ਸੋ ਪੰਜ ਨਗ ਆਪਾਂ ਤੁਹਾਨੂੰ ਦਿਖਾ ਦਿਓ, ਸਿੱਧੂ ਡੇਅਰੀ ਫਾਰਮ ਕਲਾਲਾ ਵੀਰਾਂ ਦਾ ਐਡਰੈਸ ਹੈਗਾ ਤੇ ਬਾਕੀ YouTube ਵਗੈਰਾ ਵੀਰਾਂ ਦਾ ਹੈਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹ ਸੇਲ ਪਰਚੇਸ ਦਾ ਕੰਮ ਆ। 9874848264। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ।